ਆਪਣੇ ਚੈਨਲ khettanwalepunjabi ਤੇ ਅੱਜ live ਆ ਜੀ ਆਪਾਂ khet ਦੇ ਵਿੱਚੋਂ ਤੇ ਸਰੋਂ ਕੱਢੀ ਜਾਂਦੇ ਆ ਜੀ ਕੰਬਾਈਨ ਨਾਲ। ਤੇ ਆ ਦੇਖ ਸਕਦੇ ਹੋ ਤੁਸੀਂ, ਤੇ live ਹੈਗੇ ਆ ਜੀ। ਤੇ ਦੇਖ ਸਕਦੇ ਹੋ ਮੁੰਡਿਆਂ ਨੇ ਅੱਗ ਪਾ ਛੱਡੀ ਪੂਰੀ। ਦੇਖੋ ਜੀ, ਪੂਰਾ live ਚੱਲ ਰਿਹਾ, live ਆ। ਦੇਖੋ ਜੀ, ਪੂਰਾ ਲਾ ਰਹੇ ਆ, ਸਰੋਂ ਕੱਢ ਰਹੇ ਆ ਜੀ। ਤੇ ਤੁਸੀਂ ਦੇਖ ਸਕਦੇ ਹੋ ਪੂਰਾ ਤੇ ਕੰਬਾਈਨ ਦਾ ਕੰਮ ਪੂਰਾ ਜੋਰਾਂ ਤੇ ਹੈ ਜੀ। ਤੇ ਦੇਖੋ, ਤੇ ਜੁੜ ਜਾਓ ਜੀ, ਜੁੜ ਜਾਓ। ਤੇ ਇੱਧਰ tractor ਖੜਾ ਜੀ ਆਪਣਾ, ਆਪਣੇ live ਤੇ ਜੁੜ ਜਾਓ ਜੀ। ਆਪਣੇ ਮੇਰੇ ਭੈਣ ਭਰਾ ਨੂੰ ਦੇਖ ਰਹੇ ਆ ਜੀ। ਜੁੜ ਜੋ ਵੀ ਦੇਖੋ ਜੀ, ਚੈਨਲ ਆਪਣਾ ਪਸੰਦ ਕਰਦਾ ਹੈ ਦੇਖਣਾ ਤੇ ਜੁੜ ਸਕਦੇ ਹੋ ਤੁਸੀਂ ਆਪਣੇ live ਨਾਲ। ਤੇ ਦੇਖ ਸਕਦੇ ਹੋ ਤੁਸੀਂ, ਚੱਲ ਰਹੀ ਆ ਜੀ। ਇੱਕ ਹੋਰ ਢੇਰ ਪਿਆ ਜੀ ਆਪਣਾ ਸਾਹਮਣੇ ਤੇ ਇੱਕ ਆਪਾਂ ਕੱਢੀ ਜਾਂਦੇ ਆ ਜੀ। ਤੇ ਦੇਖ ਸਕਦੇ ਹੋ live ਹੈਗਾ ਜੀ, ਦੇਖ ਸਕਦੇ ਹੋ। ਦੇਖੋ ਤੇ ਲੱਗੇ ਖੜੇ ਆ ਚੋਪਰ ਪੂਰੀ ਤਿਆਰੀ ਦੇ ਨਾਲ, ਤਿਆਰੀ ਪਰ ਤਿਆਰੀ ਹੋ ਰਹੀ ਹੈ। ਤੇ ਦੇਖੋ ਮੁੰਡੇ ਲੈ ਗਏ ਢੇਰ। ਇਧਰੋਂ ਸਾਡਾ ਵੀ ਚੋਪਰ ਤੁਰਿਆ ਆ ਰਿਹਾ, ਚੋਪਰ। ਤੇ ਸਿਰਾ ਲਾ ਛੱਡੇ ਸਿਰਾ। ਇੱਕ ਬੰਦਾ ਜੁੜ ਗਿਆ ਜੀ ਆਪਣੇ live ਨਾਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਕਮੈਂਟ ਕਰਕੇ ਬਾਈ ਜੀ ਦੱਸ ਸਕਦੇ ਹੋ ਤੁਸੀਂ ਵੀ ਕਿੱਥੋਂ ਜੁੜੇ ਹੋ ਜੀ। ਬਹੁਤ ਬਹੁਤ ਧੰਨਵਾਦ ਹੈ ਜੀ ਜੋ ਵੀ ਆਪਣੇ live ਦੇ ਨਾਲ ਜੁੜਿਆ ਜੀ। ਕਮੈਂਟ ਕਰਕੇ ਦੱਸੋ ਬਾਈ ਜੀ ਕਿੱਥੋਂ ਜੁੜੇ ਹੋ, ਜੋ ਵੀ ਵੀਰ ਭੈਣ ਭਰਾ ਆਪਣੇ ਨਾਲ live ਹੋਇਆ ਜੀ, live ਜੁੜਿਆ ਜੀ, ਤੇ ਦੱਸ ਸਕਦੇ ਹੋ ਤੁਸੀਂ। ਦੋ ਜੁੜ ਗਏ ਆ ਜੀ, ਦੋ live. ਬਹੁਤ ਬਹੁਤ ਧੰਨਵਾਦ ਹੈ ਜੀ, ਧੰਨਵਾਦ ਹੈ ਜੀ। ਤੇ ਮੇਰਾ live ਚੱਲ ਰਿਹਾ ਤੇ ਦੇਖ ਸਕਦੇ ਹੋ ਜੀ, ਦੋ ਜਣੇ ਕਮੈਂਟ ਕਰਕੇ ਦੱਸੋ ਜੀ ਕਿੱਥੋਂ ਜੁੜੇ ਹੋ ਜੀ, ਕਮੈਂਟ ਕਰਕੇ ਦੱਸੋ ਜੀ, ਫਿਰ ਆਪਾਂ ਤੁਹਾਨੂੰ ਨੇੜੇ ਤੋਂ ਵੀ ਦਿਖਾਉਣੇ ਆ। ਤੇ ਕਮੈਂਟ ਕਰਕੇ ਦੱਸੋ ਬਾਈ ਜੀ ਕਿੱਥੋਂ ਆਪਾਂ, ਕਮੈਂਟ ਕਰੋ ਜੀ ਕਮੈਂਟ। ਇੱਕ ਲਾਈਕ ਵੀ ਆ ਗਿਆ ਜੀ, ਬਹੁਤ ਬਹੁਤ ਧੰਨਵਾਦ ਜੀ ਜੋ ਵੀ ਲਾਈਕ ਕਰਦੇ ਆ। ਦੇਖ ਸਕਦੇ ਹੋ ਬਾਕੀ ਤੁਸੀਂ। ਇਹ ਲਓ ਜੀ, ਕਈ ਵਾਰੀ ਗੇੜਾ ਪੈ ਤੇ ਦੇਖ ਸਕਦੇ ਹੋ ਇੱਧਰ ਰੌਲੇ ਪਿੰਨਾਂ ਦੇ। ਤੇ ਆ ਜੀ ਆਪਣਾ ਅਰਜਨ tractor, ਤੇ ਦੇਖ ਸਕਦੇ ਹੋ ਤੁਸੀਂ। ਤਿੰਨ ਜਾਣੇ ਜੁੜ ਗਿਆ ਜੀ, ਤਿੰਨ ਜਾਣੇ, ਤਿੰਨ ਜਾਣੇ live ਚੱਲ ਰਿਹਾ live. ਫੱਟੀ ਦੀਆਂ ਪਿੰਨਾਂ ਮੰਗ ਰਹੇ ਆ ਜੀ, ਮੇਰੇ ਤੋਂ ਫੱਟੀ ਦੀਆਂ ਪਿੰਨਾਂ ਮੰਗੀਆਂ ਜਾ ਰਹੀਆਂ ਨੇ। ਲਓ ਜੀ, ਫੱਟੀ ਗਈ ਹੈ ਡਿੱਗ ਤੇ ਫੱਟੀ ਦੀ ਪਿੰਨ ਸਿੱਟਤੀ ਹੋਣੀ ਹੈ ਕਾਕਾ ਜੀ ਆਪਾਂ ਕਿਤੇ।
ਹਾਂ, ਕੱਢ ਕੇ ਪਾ ਦੇ ਕੇਰਾਂ।
ਤੇ ਸਾਡੇ ਚੋਬਰ ਨੇ ਫੱਟੀ ਦੀ ਪਿੰਨ ਹੀ ਸਿੱਟਤੀ।
ਡੈਰੀ ਵਾਲੀ ਪਾ ਦੂੰ।
ਤੇ ਕੋਈ ਨਹੀਂ, ਹੁਣ ਦੇਖਦੇ। ਪੰਜ ਜਾਣੇ live ਤੇ ਜੁੜ ਚੁੱਕੇ ਹੈ। ਬਹੁਤ ਬਹੁਤ ਸਵਾਗਤ ਹੈ ਜੀ ਸਾਰੇ ਵੀਰਾਂ ਦਾ ਜਿੰਨੇ ਵੀ ਜੁੜੇ ਆ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਆਪਣੇ live ਨੂੰ ਸ਼ੇਅਰ ਕਰ ਦਿਓ ਜੀ ਦੱਬ ਕੇ। ਤੇ ਸਰੋਂ ਕੱਢੀ ਜਾਂਦੇ ਆ ਜੀ ਆਪਾਂ, ਦੇਖ ਸਕਦੇ ਹੋ ਤੁਸੀਂ। ਤੇ ਕਈ ਵਾਰੀ ਜਦੋਂ ਧੱਬਾ ਜ਼ਿਆਦਾ ਲੱਗ ਜਾਂਦਾ ਤਾਂ ਆਪਣੇ ਪਿੰਡਾਂ ਦੇ, ਆਪਣੇ ਸ਼ਹਿਰਾਂ ਦੇ ਨਾਮ ਦੱਸੋ ਜੀ, ਜਿੱਥੋਂ ਵੀ ਤੁਸੀਂ live ਆਪਣਾ ਦੇਖ ਰਹੇ ਹੋ। ਤੇ ਦੱਸ ਸਕਦੇ ਹੋ ਜੀ, ਪਿੰਡਾਂ ਸ਼ਹਿਰਾਂ ਦੇ ਨਾਮ ਦੱਸੋ ਜੀ। ਤੇ ਆਪਣੇ ਚੈਨਲ ਦੀਆਂ ਵੀਡੀਓ ਨੂੰ ਜੇ ਤੁਸੀਂ ਪਸੰਦ ਕਰਦੇ ਹੋ ਦੇਖਣਾ ਤਾਂ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜੀ। ਤੇ ਬਾਕੀ ਕੱਲ੍ਹ ਤੋਂ ਆਪਾਂ ਕਣਕ ਵੀ ਵੱਢਣੀ ਸ਼ੁਰੂ ਕਰਨੀ ਹੈ ਜੀ। ਤੁਸੀਂ ਦੇਖ ਸਕਦੇ ਹੋ ਕਣਕ ਵੀ ਪੱਕ ਚੁੱਕੀ ਹੈ ਜੀ, ਤਿਆਰ ਹੈ। ਤੇ ਟਾਹਲੀ ਦੀ ਛਾਵੇਂ ਖੜੇ ਹੈ ਜੀ, ਤੇ ਦੇਖ ਸਕਦੇ ਹੋ ਤੁਸੀਂ। ਤੇ ਬਹੁਤ ਵਧੀਆ ਲੱਗਿਆ ਜੀ ਜਿੰਨੇ ਵੀ ਜਾਣੇ ਆਪਣੇ live ਤੇ। ਦੱਸੋ ਜੀ, ਦੱਸੋ live ਰਿਹਾ ਜੀ। ਬਾਕੀ ਜਣਾ ਪੰਜ ਜਾਣੇ ਹੋ ਗਿਆ ਜੀ ਫਿਰ live ਤੇ, ਪੰਜ ਜਾਣੇ ਜੁੜ ਗਏ ਨੇ ਜੀ। ਤੇ ਲਾਈਵ ਨੂੰ ਜੋ ਵੀ ਪਸੰਦ ਕਰ ਰਿਹਾ ਜੀ ਆਪਣੇ ਨੂੰ ਦੇਖਣਾ ਬਹੁਤ ਹੀ ਵਧੀਆ ਲੱਗ ਰਿਹਾ। ਤੇ ਬਾਈ ਨਾਲ ਗੱਲ ਕਰਦੇ ਆ ਮਸ਼ੀਨ ਵਾਲੇ ਨਾਲ। ਬਾਕੀ ਦੇਖ ਸਕਦੇ ਸਰੋਂ ਕੱਢੀ ਜਾਂਦੇ ਆ ਜੀ, ਦੇਖ ਸਕਦੇ ਹੋ। ਤੇ ਦਵਾ ਦਵ ਲਾਈਕ ਤੇ ਸਬਸਕ੍ਰਾਈਬ ਕਰ ਦਿਓ ਜੀ ਆਪਣੇ ਚੈਨਲ ਨੂੰ, ਲਾਈਕ ਤੇ ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਸਬਸਕ੍ਰਾਈਬ ਕਰ ਦਿਓ ਜੀ ਚੈਨਲ ਨੂੰ, ਲਾਈਕ ਤੇ ਸਬਸਕ੍ਰਾਈਬ ਕਰ ਦਿਓ ਜੀ। ਤੇ ਗੱਲਾਂ ਬਾਤਾਂ ਆਪਣੀਆਂ ਜਾਰੀ ਨੇ।
ਤੇ ਬਹੁਤ ਬਹੁਤ ਸਵਾਗਤ ਹੈ ਜੀ ਸਾਰਿਆਂ ਨੂੰ। ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਜੋ ਵੀ ਮੇਰੇ live ਨਾਲ ਜੁੜੇ ਆ ਜੀ ਇਸ ਟਾਈਮ, ਜੋ ਵੀ ਵੀਰ ਭੈਣ ਭਰਾ ਮੇਰੇ ਦੇਖ ਰਹੇ ਆ ਜੀ, ਚਾਹੇ ਉਹ ਮੇਰੇ ਤੋਂ ਵੱਡੇ ਆ ਚਾਹੇ ਛੋਟੇ ਆ ਜੀ, ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਉਧਰ ਚੁੱਪ ਵੀ ਕਹਿੰਦੇ ਬੈਕ ਕਰ ਕਰਕੇ ਕਹਿੰਦੇ ਕਰ ਰਹੇ ਆ ਜੀ। ਤੇ ਦੇਖੋ tractor ਦੀ ਵੀ ਜਾਨ ਕੱਢ ਰਹੇ ਆ। ਤੇ ਇੱਕ ਆ ਬੰਦਾ ਆਉਂਦਾ, ਇਹ ਵਾਰੀ ਵਾਰੀ ਚੋਕ ਕਰ ਦਿੰਦਾ ਇਹ ਮਸ਼ੀਨ ਨੂੰ
ਅੱਗੇ ਨਿੱਤ ਕੱਟੀ ਜਾਂਦੇ।
ਤੇ ਸਿੱਧੀ। ਤੇ ਦੇਖੋ ਜੀ ਇੱਧਰ live ਚੱਲ ਰਿਹਾ ਬਈ, ਤੇ ਦੇਖ ਸਕਦੇ ਹੋ ਬੰਦ ਹੋ ਗਈ ਮਸ਼ੀਨ। ਤੇ 9 ਜਾਣੇ ਜੁੜ ਗਏ ਜੀ ਆਪਣੇ live ਦੇ ਨਾਲ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਕਮੈਂਟਾਂ 'ਚ ਆਪਣਾ ਨਾਮ ਦੱਸੋ ਜੀ, ਤੇ ਆਪਾਂ ਨਾਮ ਵੀ ਸਾਰਿਆਂ ਦਾ ਲਵਾਂਗੇ, ਜੋ ਵੀ ਕਮੈਂਟਾਂ 'ਚ ਆਪਦਾ ਆਪਦਾ ਨਾਮ ਲਿਖੂਗਾ ਜੀ। ਤੇ ਆਪਾਂ ਸਾਰਿਆਂ ਨੂੰ ਜੋ ਵੀ ਮੇਰੇ ਵੀਰ ਭੈਣ ਭਰਾ ਦੇਖ ਰਹੇ ਆ ਜੀ live ਨੂੰ, ਤੇ ਕਰ ਦਿਓ ਦੱਬ ਕੇ ਸ਼ੇਅਰ। ਤੇ 9 ਜਾਣੇ ਜੁੜ ਚੁੱਕੇ ਆ ਜੀ, ਤੇ ਲਾਈਕ ਕਰ ਦਿਓ ਜੀ। ਲਾਈਕ ਅਜੇ ਤੱਕ ਇੱਕ ਜਾਣੇ ਨੇ ਕੀਤਾ ਹੈ ਆਪਣਾ live, ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਕਣਕਾਂ ਵੀ ਪੱਕਣ ਤੇ ਨੇ ਜੀ, ਤੇ ਲਾਈਕ ਕਰ ਦਿਓ ਮੇਰੇ ਵੀਰ ਭੈਣ ਭਰਾ ਜਿੰਨੇ ਵੀ ਦੇਖ ਰਹੇ ਆ ਦੱਬ ਕੇ, ਤੇ ਸਬਸਕ੍ਰਾਈਬ ਵੀ ਕਰ ਦਿਓ ਜੀ ਆਪਣੇ ਚੈਨਲ ਨੂੰ। ਤੇ ਆਪਾਂ ਇਦਾਂ ਦੀਆਂ ਹੀ ਖੇਤੀਬਾੜੀ ਦੇ ਰਿਲੇਟਡ ਤੇ ਕਾਮੇਡੀ ਵੀਡੀਓਜ਼ ਦੇ ਰਿਲੇਟਡ ਆਪਾਂ ਵੀਡੀਓ ਲੈ ਕੇ ਆਉਣੇ ਆ ਜੀ। ਤੇ ਦੇਖ ਸਕਦੇ ਹੋ ਤੁਸੀਂ, ਤੇ ਉਧਰੋਂ ਬਾਪੂ ਵੀ ਆ ਰਿਹਾ ਜੀ, ਫਾਦਰ ਸਾਹਿਬ ਆਪਣੇ। ਤੇ ਖੇਤੀਬਾੜੀ ਤੇ ਬਈ ਆਪਾਂ ਪ੍ਰਾਊਡ ਕਰਦੇ ਆ, ਜੋ ਖੇਤੀ ਕਰਦੇ ਆ ਕਿਸਾਨ, ਉਹਨਾਂ ਤੇ ਆਪਾਂ ਪ੍ਰਾਊਡ ਹੁੰਨੇ ਆ, ਕਿ ਪ੍ਰਾਊਡ ਆ ਆਪਾਂ ਉਸ ਚੀਜ਼ ਨੂੰ ਲੈ ਕੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਤੇ ਬਾਪੂ ਨਾਲ ਵੀ ਕਰਦੇ ਆ ਗੱਲਬਾਤ। ਤੇ ਹੋਰ ਤੁਹਾਨੂੰ ਦਿਖਾ ਦਿੰਦੇ ਆ ਜੀ ਆਪਣੀ ਜਾਮਨ ਵਾਲੀ ਮੋਟਰ, ਤੇ ਦੇਖ ਸਕਦੇ ਹੋ ਬਹੁਤ ਤਕੜਾ ਜਾਮਨ ਹੈ ਜੀ। ਤੇ ਨਾਲ ਹੀ ਅਸੀਂ ਲਾਤਾ ਇਹਦੇ ਬੋਰਡ, ਤੇ ਥੱਲੇ ਲੱਗੀ ਹੈ ਜੀ ਮੋਟਰ, ਤੇ ਦੇਖ ਸਕਦੇ ਹੋ ਤੁਸੀਂ। ਦੇਖੋ ਜੀ।
ਤੇ ਲਾਈਕ ਕਰ ਦਿਓ ਜੀ ਆਪਣੇ ਚੈਨਲ ਨੂੰ ਦੱਬ ਕੇ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। 11 ਜਾਣੇ ਜੁੜ ਚੁੱਕੇ ਆ ਜੀ ਆਪਣੇ live ਦੇ ਨਾਲ ਤੇ ਦੇਖ ਸਕਦੇ ਹੋ ਸਰੋਂ ਕੱਢੀ ਜਾਂਦੇ ਆ ਜੀ। ਤੇ ਮੁੰਡਿਆਂ ਦਾ ਜ਼ੋਰ ਪਰ ਜ਼ੋਰ ਲੱਗਾ ਪਿਆ ਤੇ ਇਧਰ ਬਾਪੂ ਤੇ ਦੇਖ ਸਕਦੇ ਹੋ ਥੋੜਾ ਹੀ ਅੰਗ ਸਾਹਿਬ ਤੇ ਦੇਖ ਸਕਦੇ ਹੋ ਜੀ ਮੇਰੇ ਤੇ ਬਾਪੂ ਦੀ ਜੋੜੀ ਦੇਖ ਲਓ ਜੀ। ਹਾਂਜੀ, ਤੇ live ਤੇ ਜੁੜੇ ਰਹੋ ਜੀ। ਤੇ ਖੂਹ ਦਿਖਾਉਣੇ ਤੁਹਾਨੂੰ ਆਪਾਂ। ਤੇ ਆਹ ਦੇਖੋ ਜੀ ਖੂਹ ਹੈ ਜੀ, ਮੋਟਰ ਪਾਈ ਹੋਈ ਹੈ ਜੀ ਵਿੱਚ ਤੇ ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਕਣਕਾਂ ਪੱਕਣ ਤੇ ਆ ਚੁੱਕੀਆਂ ਨੇ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਜੀ। ਤੇ ਆਪਣੀ live ਨੂੰ ਵੀ ਕਰ ਦਿਓ ਸ਼ੇਅਰ ਦੱਬ ਕੇ। ਤੇ ਆ ਜੀ ਆਪਣੇ ਤੂਤ ਤੇ ਅੱਜ ਤੂਤੀਆਂ ਖਾ ਲਈਏ। ਤੂਤੀਆਂ ਤੁਤਕ ਤੁਤਕ ਤੂਤੀਆਂ ਹਾਈ ਜਮਾਲ। ਤੇ ਸਾਰੇ ਹੀ ਮੇਰੇ ਭੈਣ ਭਰਾਵਾਂ ਦਾ, ਬਜ਼ੁਰਗਾਂ ਦਾ, ਜੋ ਵੀ ਮੈਨੂੰ ਦੇਖ ਰਹੇ ਆ ਜੀ, ਦਿਲੋਂ ਧੰਨਵਾਦ ਹੈ ਜੀ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਜੀ। ਤੇ ਆਪਾਂ live ਦੁਬਾਰਾ ਫੇਰ ਹੋਵਾਂਗੇ ਦੁਪਹਿਰ ਦੇ ਲਗਭਗ ਆਪਾਂ 2 ਵਜੇ ਦੁਬਾਰਾ live ਹੋਵਾਂਗੇ, ਤੁਹਾਨੂੰ ਦਿਖਾਵਾਂਗੇ ਵੀ ਕਿੰਨਾ ਕੁ ਕੰਮ ਨਿਬੜ ਗਿਆ ਜੀ। ਤੇ ਇਸ ਦੇ ਨਾਲ ਹੀ ਮੈਂ ਤੁਹਾਡੇ ਤੋਂ ਲੈਣਾ ਅਲਵਿਦਾ। ਤੇ ਆਪਣਾ live ਹੁੰਦਾ ਆਪਾਂ 2 ਵਜੇ live ਕਰਾਂਗੇ ਜੀ। ਤੇ ਉਦੋਂ ਮੈਂ ਤੁਹਾਨੂੰ ਇੱਕ ਗਾਣਾ ਵੀ ਸੁਣਾਉਂਗਾ ਜੀ, ਨਾਲ ਆਪਦੇ ਮੈਂ ਗਾਣਾ ਸੌਂਗ ਵੀ ਲਿਖਦਾ ਤੇ ਉਹ ਗਾਣਾ ਵੀ ਸੁਣਾਉਂਗਾ ਜੀ ਮੈਂ ਤੁਹਾਨੂੰ ਇੱਕ। ਤੇ ਚਲੋ ਫਿਰ ਉਦੋਂ live ਤੇ ਜਰੂਰ ਜੁੜਿਓ ਜੀ ਸਾਰੇ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਜੀ। ਤੇ ਜਿੰਨੇ ਮੇਰੇ ਵੀਰ ਭੈਣ ਭਰਾ ਬਜ਼ੁਰਗ ਜਿੰਨੇ ਵੀ ਜੁੜੇ ਆ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ, ਜੋ ਮੈਨੂੰ ਪਿਆਰ ਕਰਦੇ ਆ, ਜੋ ਆਪਣੇ ਇਸ ਚੈਨਲ ਨੂੰ ਕਰਦੇ ਆ। ਤੇ ਆਪਣੇ ਚੈਨਲ ਨੂੰ ਜਾਂਦੇ ਜਾਂਦੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਕੇ ਜਾਣਾ ਜੀ। ਧੰਨਵਾਦ ਜੀ। ਇਸੇ ਦੇ ਨਾਲ ਆਪਣਾ live ਹੁੰਦਾ ਜੀ ਖਤਮ।